ਦੇਖੋ ਜੀ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਹਿੰਦੁਸਤਾਨ 'ਚ ਰਹਿੰਦੇ ਰਹੇ ਹੈਗੇ ਆ, ਪੰਜਾਬ ਦੀ ਧਰਤੀ ਤੋਂ ਪਲੇ ਬੜ੍ਹੇ ਹੈਗੇ ਆ, ਸਾਡੇ ਬਜ਼ੁਰਗਾਂ ਦੀ ਦੇਣ ਹੈਗੀ ਹੈ ਤੇ ਕਾਫੀ ਖੁਸ਼ੀ ਮਿਲਦੀ ਹੈ ਜਦ ਭਾਈਚਾਰੇ 'ਚ ਆ ਕੇ ਬੈਠੀਦਾ ਹੈਗਾ। ਤੇ ਪੰਜਾਬ ਦੀ ਖਾਸੀਅਤ ਹੈਗੀ ਆ ਕਿ ਪੰਜਾਬ ਦੇ ਜਿਹੜੇ ਲੋਕ ਹੈਗੇ ਆ, ਬੜੇ ਦਿਲ ਨਾਲ ਸਤਿਕਾਰ ਕਰਦੇ ਹੈਗੇ ਆ। ਮਾਣ ਮਹਿਸੂਸ ਹੁੰਦਾ ਸਾਨੂੰ ਜਦ ਸਾਡੀ ਕਮਿਊਨਿਟੀ ਵੱਧ ਰਹੀ, ਫੁੱਲ ਰਹੀ ਹੈਗੀ ਹੈ ਇੱਥੇ ਤੇ ਬੜੇ ਬੜੇ ਕੰਮਾਂ 'ਚ ਲੱਗਦੇ ਹੈਗੇ ਆ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡਾ ਵੀਰ ਗਗਨ ਵੀਰ ਵੀ ਇੱਥੇ ਪਿੰਡ ਦੇ ਸਰਪੰਚ ਬਣੇ ਹੋਏ ਹੈਗੇ ਆ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਹੈਗਾ ਆ। ਅਜਮੇਰ ਭਾਜੀ ਹੈਗੇ ਆ, ਸਾਡੇ ਇਹ ਮਾਮਾ ਜੀ ਲੱਗਦੇ ਹੈਗੇ ਆ ਤੇ ਕਾਫੀ ਇਹਨਾਂ ਨੇ ਵੀ ਸਹਿਯੋਗ ਦਿੱਤਾ, ਉੱਥੇ ਰਹਿੰਦੇ ਹੈਗੇ ਆ। ਮਾਣ ਮਹਿਸੂਸ ਹੁੰਦਾ ਪੰਜਾਬੀ ਕਮਿਊਨਿਟੀ ਦੇ ਵਿੱਚ ਆ ਕੇ, ਪੰਜਾਬ 'ਚ ਆ ਕੇ ਤੇ ਪੰਜਾਬ ਦੇ ਲੋਕਾਂ ਨੂੰ ਮਿਲ ਕੇ।
ਤੇ ਟੋਰਾਂਟੋ, ਤੁਸੀਂ Brampton ਤੋਂ, ਸੌਰੀ, MP ਹੋ ਜੀ। Brampton ਦੇ ਵਿੱਚ ਤੁਸੀਂ ਆਪਣੀ ਪਾਰਟੀ ਲਈ ਕੇਵਲ ਇੱਕ ਹੀ MP ਜਿੱਤੇ ਹੋ। ਕੀ ਗੱਲ, ਕੀ ਕਾਰਨ ਕੀ ਹੋਇਆ ਵੀ ਦੂਜੀ ਪਾਰਟੀ ਜ਼ਿਆਦਾ ਜਿੱਤ ਗਈ ਤੇ ਤੁਹਾਡੇ ਪਾਰਟੀ ਦੇ ਬੰਦੇ ਘੱਟ ਰਹਿ ਗਏ ਜੀ? ਉਹ ਕੀ ਕਾਰਨ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਲਿਬਰਲ ਪਾਰਟੀ ਜਿਹੜੀ 10 ਸਾਲਾਂ ਤੋਂ ਸਰਕਾਰ 'ਚ ਹੈਗੀ ਆ, ਅੱਜ ਵੀ ਉਹ ਹੈਗੇ ਆ ਤੇ ਤਿੰਨ ਮਾਈਨੋਰਿਟੀ ਗਵਰਨਮੈਂਟ ਉਹਨਾਂ ਨੇ ਕੰਟੀਨਿਊਸਲੀ ਇੱਥੇ ਲਈਆਂ ਹੈਗੀਆਂ ਨੇ। ਤੇ ਇਹਨਾਂ ਨੇ ਜਿਹੜਾ ਮਿਸਮੈਨੇਜਮੈਂਟ ਕੀਤਾ, ਉਹ ਚਾਹੇ ਇਮੀਗ੍ਰੇਸ਼ਨ ਦੀ ਫਾਈਲ ਨੂੰ ਲੈ ਕੇ ਹੋਵੇ, ਜੌਬਸ, EMPLOYMENT ਜਾਂ ਫਿਰ ਜਿਹੜੇ ਕਿ ਆਪਾਂ ਕਹਿ ਦਈਏ ਫਾਈਨੈਂਸ਼ੀਅਲ ਅਦਾਰੇ ਹੁੰਦੇ ਆ, ਜਿੱਥੇ ਕਿ ਇਹਨਾਂ ਨੇ ਡੈਫਿਸਿਟ ਵੀ ਹੈਗਾ ਆ 72 ਬਿਲੀਅਨ ਡਾਲਰ ਦੇ ਨੇੜੇ ਇਸ ਸਾਲ ਦਾ ਦੱਸਿਆ ਹੈਗਾ ਆ। ਸੋ ਫਾਈਨੈਂਸ਼ੀਅਲ, ਇਕਨੋਮਿਕਲ, ਸੋਸ਼ਲ, ਹਰ ਫਰੰਟ ਤੇ ਜਿਸ ਤਰੀਕੇ ਨਾਲ ਲਿਬਰਲ ਦਾ ਮਿਸਮੈਨੇਜਮੈਂਟ ਹੋਇਆ ਹੈਗਾ, ਉਹਦੇ ਕਰਕੇ ਲੋਕਾਂ 'ਚ ਝੁਕਾਵ ਸੀਗਾ ਕਿ ਕੰਜ਼ਰਵੇਟਿਵ ਪਾਰਟੀ ਨੂੰ ਐਤਕੀ ਸਰਕਾਰ ਬਣਾਉਣ ਲਈ ਜਿਹੜਾ ਹੈਗਾ ਆ। ਤੇ ਮੈਂ ਆਸ਼ਾ ਕਰਦਾ ਹਾਂ, ਮੈਨੂੰ ਵਿਸ਼ਵਾਸ ਵੀ ਹੈਗਾ ਆ ਕਿ ਜਿਹੜਾ ਆਉਣ ਵਾਲਾ ਚੋਣ ਹੋਏਗਾ, ਉਹਦੇ 'ਚ ਸਾਡੀ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਜਿਹੜੇ ਲੀਡਰ ਹੈਗੇ ਆ ਪੀਅਰ ਪੋਲੀਏਵ, ਉਹ ਆਉਣ ਵਾਲੇ ਚੁਣਾਵ 'ਚ ਮੈਜੋਰਿਟੀ ਲੈ ਕੇ ਜਿੱਤ ਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਵੀ ਬਣਨਗੇ ਤੇ ਕੈਨੇਡਾ ਨੂੰ ਮੁੜ ਆਪਾਂ ਉਹ ਸਾਰੀਆਂ ਚੀਜ਼ਾਂ ਦੇ ਲਈ ਜਿਹਦੇ ਲਈ ਕੈਨੇਡਾ ਦੀ ਧਰਤੀ ਜਾਣੀ ਜਾਂਦੀ ਹੈਗੀ ਆ। ਮੈਂ ਅਕਸਰ ਕਹਿੰਦਾ ਆ ਕਿ Canada is the land of opportunity. ਸਾਨੂੰ ਜਿਹੜੀ ਚੀਜ਼ਾਂ ਇੱਥੇ ਮਿਲੀਆਂ ਹੈਗੀਆਂ ਨੇ ਇਸ ਕੈਨੇਡਾ ਦੀ ਧਰਤੀ ਤੇ ਰਹਿੰਦੇ ਹੋਏ, ਉਹ ਆਪਣੇ ਆਪ 'ਚ ਮੈਂ ਤੁਹਾਨੂੰ ਦੱਸਾਂ ਕਿ ਇੱਕ ਇੰਡੀਕੇਸ਼ਨ ਹੈਗਾ ਆ ਕਿ Canada is a true land of opportunity. ਤੇ Brampton ਵੈਸਟ ਤੋਂ ਮੈਂ ਹਲਕੇ ਚੋਂ ਰਨ ਕੀਤਾ ਸੀਗਾ। ਸਾਡੀ ਜਿਹੜੀਆਂ ਸੀਟਾਂ ਦਾ ਡਿਫਰੈਂਸ ਰਿਹਾ ਹੈਗਾ ਆ, ਉਹ ਸਾਰਿਆਂ 'ਚ ਬੜਾ ਘੱਟ ਰਿਹਾ ਹੈਗਾ ਆ। Brampton ਦੀਆਂ ਛੇ ਸੀਟਾਂ 'ਚ ਅਸੀਂ ਜਿਹੜੀ ਹੈਗੀ ਆ ਮੇਰੀ Brampton ਵੈਸਟ ਦੀ ਸੀਟ ਜਿੱਤੇ ਸੀਗੇ। ਬਾਕੀ ਸੀਟਾਂ ਜਿਹੜੀਆਂ ਪੰਜ ਹੈਗੀਆਂ ਨੇ, ਉੱਥੇ ਬਹੁਤ ਹੀ ਥੋੜ੍ਹੀ ਮਾਰਜਿਨ ਦੇ ਨਾਲ ਬੜਾ ਫਸਵਾਂ ਮੁਕਾਬਲਾ ਹੋਇਆ ਸੀਗਾ ਤੇ ਉੱਥੇ ਥੋੜ੍ਹੀ ਜਿਹੀਆਂ ਵੋਟਾਂ ਨਾਲ ਸਾਡੇ ਕੈਂਡੀਡੇਟ ਹਾਰ ਗਏ ਸੀਗੇ। ਮੈਂ ਆਸ਼ਾ ਕਰਦਾ ਹਾਂ ਕਿ ਆਉਣ ਵਾਲੇ ਇਲੈਕਸ਼ਨਾਂ 'ਚ ਜਿਹੜੀ ਹੈਗੀ ਆ ਸਾਡੀ ਪਾਰਟੀ ਤੇ ਸਾਡੇ ਕੈਂਡੀਡੇਟਾਂ ਨੂੰ Brampton ਤੇ ਬਾਕੀ ਹੋਰ GTA ਦੇ ਜਿਹੜੇ ਇਲਾਕੇ ਹੈਗੇ ਆ, ਉੱਥੇ ਜੇਤੂ ਕਰਾ ਕੇ ਇੱਕ ਚੰਗੀ ਸਰਕਾਰ ਬਣਾਉਣ ਦੇ ਵਿੱਚ ਸਾਡੀ ਮਦਦ ਕਰਨਗੇ।
ਕੈਨੇਡਾ 'ਚ ਪੰਜਾਬੀਆਂ ਦੀ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਜਿਹੜੀਆਂ ਤੁਸੀਂ ਉਠਾ ਰਹੇ ਹੋ ਉੱਥੇ MP ਹੋਣ ਦੇ ਨਾਤੇ?
ਮੈਂ ਇੱਥੇ ਦੱਸਣਾ ਚਾਹੁੰਦਾ ਹਾਂ, ਹਮੇਸ਼ਾ ਮੈਂ ਜਦ ਵੀ ਗੱਲ ਕਰਦਾ ਹੈਗਾ, ਮੈਂ ਕਮਿਊਨਿਟੀ ਐਟ ਲਾਰਜ ਕਰਦਾ ਹੈਗਾ। ਕੈਨੇਡਾ ਜਿਹੜੀ ਹੈਗੀ ਹੈ ਡਾਈਵਰਸ ਕੰਟਰੀ ਹੈਗੀ ਆ। ਉੱਥੇ ਸਾਰੀਆਂ ਜਿਹੜੀ ਮੇਰੀ ਆਪ ਦੀ ਵੀ ਰਾਈਡਿੰਗ ਹੈਗੀ ਆ, ਉੱਥੇ ਤਕਰੀਬਨ 88.5% ਐਥਨਿਕ ਡਾਈਵਰਸਿਟੀ ਹੈਗੀ ਆ। ਉਹ ਚਾਹੇ ਆਪਾਂ ਕਹਿ ਲਈਏ ਕਿ ਸਿੱਖ ਪਾਪੂਲੇਸ਼ਨ ਦੀ ਕਹਿ ਲਈਏ ਜਾਂ ਹਿੰਦੂ ਪਾਪੂਲੇਸ਼ਨ ਕਹਿ ਲਈਏ, ਮੁਸਲਿਮ ਪਾਪੂਲੇਸ਼ਨ ਕਹਿ ਲਈਏ, ਫਿਲੀਪੀਨੋ ਕਹਿ ਲਈਏ, ਅਫਰੀਕਨਸ ਕਹਿ ਲਈਏ, ਸੋ it's a combination ਤੇ ਉਹਨਾਂ ਦੇ ਸਾਰਿਆਂ ਦੇ ਜਿਹੜੇ ਇਸ਼ੂਜ਼ ਹੈਗੇ ਆ ਵੱਖ-ਵੱਖ ਹੈਗੇ। ਅੱਜ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਕ੍ਰਾਈਮ ਹੈਗਾ ਆ Brampton ਵੈਸਟ ਦੇ ਇਲਾਕੇ 'ਚ, ਉਹ ਸਾਡਾ ਪ੍ਰਾਈਮ ਇਸ਼ੂ ਬਣ ਗਿਆ ਹੈਗਾ ਆ ਤੇ ਉਹਦੇ ਲਈ ਲੋਕੀ ਬੜੇ ਤੰਗ ਹੋਏ ਹੋਏ ਹੈਗੇ ਆ ਇਸ ਟਾਈਮ ਤੇ। ਚਾਹੇ ਉਹ ਸ਼ੂਟਿੰਗਸ ਦੀ ਗੱਲ ਕਰ ਲਈ ਜਾਵੇ, ਚਾਹੇ ਉਹ ਗੈਂਗਸਟਰਸ, ਹਾਂਜੀ, ਕਾਰ ਜੈਕਿੰਗ ਦੀ ਗੱਲ ਕਰ ਲਈ ਜਾਵੇ, ਹਾਊਸ ਬ੍ਰੇਕਿੰਗ ਦੀ ਕਰ ਲਈ ਜਾਵੇ, ਤੇ ਸਾਰਿਆਂ ਤੋਂ ਬੜੀ ਜਿਹੜੀ ਗੱਲ ਅੱਜ ਜਿਹੜੀ ਪ੍ਰੋਬਲਮ ਬਣਦੀ ਜਾ ਰਹੀ ਹੈਗੀ ਆ, ਉਹ ਐਕਸਟੋਰਸ਼ਨ ਕਾਲਾਂ ਤੇ ਹੈਗੀ ਆ।
ਗੈਂਗਸਟਰ ਵੱਧਦਾ ਜੀ।
ਐਕਸਟੋਰਸ਼ਨ ਇੱਕ ਇਹੋ ਜਿਹਾ ਮੁੱਦਾ ਬਣ ਗਿਆ ਹੈਗਾ ਆ ਕਿ ਜਿਹਨੂੰ ਸਾਨੂੰ ਬੜਾ ਜ਼ਰੂਰੀ ਹੋ ਗਿਆ ਹੈ ਕਿ ਉਹਨੂੰ ਜੇ ਸਖਤ ਕਾਨੂੰਨ ਨਾ ਲੈ ਕੇ ਆਏ ਤਾਂ ਲੋਕਾਂ ਨੇ ਹੋਰ ਤੰਗ ਹੋਣਾ ਹੈ। ਸੋ ਸਾਡੀ ਸਰਕਾਰ ਇਸ ਦੇ ਲਈ ਪੁਰਜ਼ੋਰ ਯਤਨ ਕਰ ਰਹੀ ਹੈਗੀ ਹੈ ਕਿ ਸਖਤ ਕਾਨੂੰਨ ਲੈ ਕੇ ਆਏ ਜਾਣ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਕੀ ਸੰਦੇਸ਼ ਦੇਣਾ ਚਾਹੁੰਦੇ ਪੰਜਾਬ ਦੇ ਜਿਹੜੇ ਨੌਜਵਾਨ ਕੈਨੇਡਾ ਆ ਕੇ ਆਪਣਾ ਵਧੀਆ ਭਵਿੱਖ ਬਣਾਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇੱਕ ਹੀ ਗੱਲ ਕਹੂੰਗਾ ਕਿ ਬਈ ਕੈਨੇਡਾ, ਹਮੇਸ਼ਾ ਮੈਂ ਉੱਥੇ ਵੀ ਇਹੀ ਕਹਿਣਾ ਆ ਤੇ ਇੱਥੇ ਵੀ ਇਹੀ ਕਹੂੰਗਾ ਕਿ Canada is the land of opportunity ਤੇ ਸਾਨੂੰ ਲਾ ਅਬਾਈਡਿੰਗ ਜਿਹੜੇ ਲੋਕ ਹੈਗੇ ਆ ਉਹ ਪਸੰਦ ਹੈਗੇ ਆ। ਕੈਨੇਡਾ ਦੀ ਧਰਤੀ is more than happy to welcome each and everyone who wants to prosper their life for a better future. ਪਰ ਨਾਲ ਦੇ ਨਾਲ ਇੱਕ ਹੋਰ ਚੀਜ਼ ਹੈਗੀ ਆ, ਤੁਸੀਂ ਉੱਥੇ ਆ ਕੇ ਸਿਸਟਮ ਨੂੰ ਯੂਟਿਲਾਈਜ਼ ਕਰਕੇ ਆਪਦੇ ਭਵਿੱਖ ਨੂੰ ਸੁਨਹਿਰਾ ਬਣਾਓ, ਉਹਦੇ ਲਈ ਮੈਂ ਕਹੂੰਗਾ। ਪਰ ਇਹ ਹੈਗਾ ਆ ਕਿ ਅੱਜ ਜਿਹੜਾ ਆਪਾਂ ਦੇਖੀਏ ਕਿ ਗਲੋਬਲੀ ਚੀਜ਼ਾਂ ਜਿਸ ਤਰੀਕੇ ਦੀਆਂ ਹੋ ਰਹੀਆਂ ਨੇ, ਉਹਦੇ 'ਚ ਅਪੋਰਚੁਨਿਟੀਜ਼ ਆਰ ਐਵਰੀਵੇਅਰ ਤੇ ਤੁਸੀਂ ਹਮੇਸ਼ਾ ਇਹ ਸੋਚਣਾ ਕਿ ਬਈ what you actually want to believe ਕਰਨਾ ਚਾਹੁੰਦੇ ਹੈਗੇ ਹੋ। ਮੈਂ ਹਮੇਸ਼ਾ ਕਹਿੰਦਾ ਕਿ ਇੱਕ ਸੁਪਨਾ ਜਿਹੜਾ ਵੀ ਤੁਸੀਂ ਦੇਖਣਾ ਚਾਹੁੰਦੇ ਹੋ, ਉਹਨੂੰ ਬਲੀਵ ਕਰ ਸਕਦੇ ਹੋ ਤਾਂ ਤੁਸੀਂ ਉਹਨੂੰ ਅਚੀਵ ਵੀ ਕਰ ਸਕਦੇ ਹੋ। So I will say keep focusing on the things that matter to you ਤੇ ਉਸ ਡਾਇਰੈਕਸ਼ਨ 'ਚ ਕੰਮ ਕਰਦੇ ਰਹੋ, ਤਰੱਕੀ ਤੁਹਾਡੇ ਕੋਲ ਆਪਣੇ ਆਪ ਆਊਗੀ।